ਆਇਆ ਤੁਹਾਨੂੰ ਕਿਹਾ ਚਲੋ ਜੀ ਆਇਆ ਜੀ ਪੂਰੇ ਪੂਰੇ ਹੋ ਗਿਆ ਸਰਕਾਰ ਲਓ ਜੀ ਸ਼ਿਵ ਆ ਕਾਰਨ ਬੂਰੇ ਜੀ ਸੋਧਿਆ ਨਸਿਆ ਕਾਰਨ ਕੀ ਕੰਮ ਕਰਦਾ ਕਰਤਾਰ ਸਾਹਿਬ ਰਹਿਮਤ ਦੀ ਖਤੇ ਮਾਨਜੀਤ ਕਮਲ ਸਿੰਘ ਸਾਹਿਬ ਐਡਵੋਕੇਟ ਹਰਮਨਜੀਤ ਕਾਨੀਗਰਾਂ ਦੇ ਆਦੇਸ਼ ਤੇ ਦਾਸ ਨੂੰ ਇੱਕ ਵਾਰੀ ਫੇਰ ਪਕਸ਼ੀ ਦੇ ਕੇਸ ਕਰ ਸਹਾਇਤਾ ਦੀ ਸੇਵਾ ਦਾ ਮੌਕਾ ਮਿਲਿਆ ਮੈਂ ਇਥੇ ਨਿਸ਼ਮੁੱਚੀ ਸੰਗਠਨ ਇਥੇ ਨਿਸ਼ੇਵਾ ਸੋਸਾਇਟੀ ਆ ਮਾਨ ਜੋ ਮੈਂਬਰ ਸਾਹਿਬ ਸਰਤਾਜ ਸਿੰਘ ਜੀ ਚਾਉਲਾ ਡਾਕਟਰ ਦਜੀਤ ਸਿੰਘ ਜੀ ਪਿੰਡਰ ਮਾਨ ਜੋ ਸਿੰਘ ਸਰਵਾਨ ਤੇ ਇਥੇ ਦਾ ਸਿਮੁਚਾ ਸਟਾਫ ਸਾਰਿਆਂ ਦਾ ਸਹਿਯੋਗ ਲੈ ਕੇ ਇਥੋਂ ਦੇ ਪ੍ਰਬੰਧ ਅਨੰਦਪੁਰ ਦੇ ਪ੍ਰਬੰਧ ਨੂੰ ਸ਼ਰਾਮਤ ਕਰਵਾਉਣ ਨੂੰ ਇਹਨਾਂ ਨਾਲ ਹੋਰ ਬਿੱਤਰ ਬਣਾਉਣ ਦੀ ਕੋਸ਼ਿਸ਼ ਕਰੂੰਗਾ ਤੇ ਸਮੇਤਰਾ ਸਹਿਯੋਗ ਲੈ ਕੇ ਸਾਰਾ ਕੰਮ ਚੱਲ ਜੇ ਤੇ ਇੱਕੋ ਜਿਹੇ ਪਹਿਲੇ ਮੈਨੇਜਰ ਸਾਹਿਬਾਨ ਸਰਦਾਰ ਮੋਤੀ ਸਿੰਘ ਜੀ ਜਿਵੇਂ ਉਹਨਾਂ ਨੇ ਪ੍ਰਬੰਧ ਨੂੰ ਸਟਾਰਟ ਕਰਨ ਦਾ ਮਨ ਲਾਇਆ ਉਹਨਾਂ ਦੇ ਕਦਮ ਦਰ ਕਦਮ ਚੱਲਦੇ ਆਂ ਪ੍ਰਬੰਧ ਨੂੰ ਹੋਰ ਬਿੱਤਰ ਬਣਾਉਣ ਦੀ ਕੋਸ਼ਿਸ਼ ਕਰਦਾ ਇਰਹਿਮ ਜੀ ਦਾ ਖਾਲਸਾ ਇਰਹਿਮ ਜੀ ਦੀ ਫਾਊਂਡੇਟ ਅੱਜ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਵੱਲੋਂ ਉਹ ਜੋ ਕੱਲ ਪ੍ਰਬੰਧਕੀ ਤੌਰ ਤੇ ਕਈ ਥਾਵਾਂ ਦੇ ਉੱਤੇ ਕੁਝ ਕਿ ਬੀਆ ਕਿਹਨਾ ਤੇ ਉਥੇ ਜਿਹੜੇ ਸਾਡੇ ਬਾਜੋ ਸਰਦਾਰ ਮੁਕਤੀ ਸਿੰਘ ਜੀ ਮੈਂ ਜੋ ਤਕਸਨੀ ਕੇਸ ਦਾ ਸਾਹਿਬ ਸ਼ਿਵਨਵਾ ਰਿਸੀ ਉਹਨਾਂ ਦੀ ਥਾਂ ਤੇ ਹੁਣ ਅੱਜ ਉਹ ਦੀ ਸਮਾਜ ਜੋ ਸਰਦਾਰ ਗੁਜੀ ਸਿੰਘ ਜੀ ਕਵੀਦੂ ਬੋਧਰਾ ਕਵੀਕਰ ਸਾਹਿਬ ਸਰਹੰਦ ਤੋਂ ਉਹ ਉਹਨਾਂ ਦੀ ਦੇਖੀ ਜੀ ਉਥੋਂ ਆ ਜੋ ਤਕਸ਼ੀਲ ਕੇਸガル ਸਾਹਿਬ ਦੀ ਜਿੰਮੇਵਾਰੀ ਉਹਨਾਂ ਸਭ ਵੀ ਗਰੀ ਹੈ ਮੈਨੂੰ ਇਸ ਗੱਲ ਦਾ ਬਹੁਤ ਅਦਾ ਮਾਣ ਹੈ ਕਿ ਇਹ ਮਹਾਨ ਤਕਸ਼ਾਹਬ ਜੀ ਦੀ ਸੇਵਾ ਸ਼ੋਭਨੀ ਗੁਰਦਾ ਪਰੰਦਰ ਕਮੇਟੀ ਦੇ ਪ੍ਰਬੰਧ ਅਧੀਨ ਤੇ ਬਹੁਤ ਹੀ ਸਚਾਰੂ ਢੰਗ ਦੇ ਨਾਲ ਜਰੀਏ ਇਹ ਸੇਵਾ ਚੱਲ ਰਹੀ ਹੈ ਜਿੰਨੇ ਵੀ ਕੋਈ ਮੈਂਬਰ ਸਾਹਿਬ ਜਦੋਂ ਕਦੇ ਵੀ ਇੱਥੇ ਸੇਵਾ ਨੂੰ ਦਿੱਤੀ ਜਾਂਦੀ ਹੈ ਉਹ ਆਪਣੀ ਪੂਰੀ ਤੰਦ ਦੇ ਨਾਲ 6 ਵਜੇ ਵੀ ਉਹ ਦਮਉਂ ਦਾ ਯਤਨ ਕਰਦੇ ਆ ਸਤਿਗੁਰੂ ਜੀ ਆਪਣੀ ਸੇਵਾ ਆਪ ਇਹਨਾਂ ਇਸਤਤ ਮੇਲ ਭਰਿਆ ਤੱਕ ਰਹਉਂਦੇ ਆ ਮੈਂ ਆਪਣੇ ਮਾਨ ਨਾਲ ਕਿੰਨਾ ਕਿ ਸਰਦਾਰ ਮਲਕੀਤ ਸਿੰਘ ਜੀ ਦਾ ਜਿੰਨਾ ਵੀ ਸਮਾ ਇੱਥੇ ਅਸੀਂ ਉਹਨਾਂ ਦਾ ਰਹਿ ਆ ਬਹੁਤ ਹੀ ਬੇਦਾਗ ਅਤੇ ਬਹੁਤ ਇਮਾਨਦਾਰੀ ਤੇ ਬੜਾ ਮਿਹਨਤ ਉਹਨਾਂ ਨੇ ਇਸ ਸਥਾਨ ਤੱਕ ਕੀਤੀ ਕਹਾਂਗੇ ਸਭ ਵੀ ਇਸੇ ਤਰ੍ਹਾਂ ਪਹਿਲਾਂ ਇੱਥੇ ਰਹੇ ਸਾਰੇ ਕੰਮ ਕਦੇ ਕਿਸੇ ਕਸੂਹੀ ਕੋਈ ਇੱਥੇ ਕੰਟਰੋਵਰਸੀ ਆਮ ਤੌਰ ਤੇ ਸਮੇਂ ਦਾ ਸਰਗੋਜੀ ਸੰਦੀਕਾ ਕਹਿੰਦੇ ਸਮੇਂ ਕੋਈ ਕੰਟਰੋਵਰਸੀ ਵੇਖਣ ਨੂੰ ਮਿਲੀ ਬਲਕਿ ਜੇ ਕੋਈ ਬਾੜੀ ਮੋਟੀ ਤੇ ਕੋਈ ਗੱਲ ਸੰਗੇ ਪੁੱਛੋ ਕੋਈ ਕਰਦਾ ਸੀ ਤਾਂ ਜਿਵੇਂ ਆਮ ਤੌਰ ਤੇ ਕਈ ਥਾਵਾਂ ਤੇ ਅਸੀਂ ਦੇਖਦਾ ਕਿ ਲੜਾਈ ਝਗੜਾ ਤਾਂ ਗੱਲ ਵੱਧ ਜਾਂਦੀ ਆ ਇੱਥੇ ਬਿਲਕੁਲ ਪ੍ਰੇਮ ਪਿਆਰ ਦੇ ਨਾਲ ਉਹਦਾ ਮਸਲਾ ਜਿਹੜਾ ਉਹ ਸੁਝਾਇਆ ਜਾਂਦਾ ਰਿਹਾ ਤੇ ਅਕੋ ਵਾਸਤੇ ਵੀ ਇਸੇ ਤਰ੍ਹਾਂ ਸਤਪੂਜੀ ਕਰਤਾ ਕਰਦਾ ਕਿਉਂਕਿ ਇਹ ਵਿਅਕਤੀ ਦੇ ਵਾਸਤੇ ਨਹੀਂ ਹੁੰਦਾ ਸਭਾ ਸਥਾਨ ਮਾਹੌਲ ਇਹ ਸਾਰਾ ਕੁਝ ਜਿਹੜਾ ਇਹ ਗੁਰੂ ਦੀ ਰਹਿਮਤ ਦੇ ਨਾਲ ਹੀ ਸਭ ਕੁਝ ਕਿਉਂਕਿ ਇਹ ਇਹ ਜਾ ਕੇ ਪਸਤਕ ਭਾਗ ਸਤਗੁਰੂ ਤੇ ਜਾ ਕੇ ਪਸਤਕ ਭਾਗ ਸੇਵਾ ਲਾਇਆ ਕਿ ਜਿਨ੍ਹਾਂ ਦੇ ਮੱਥੇ ਉੱਤੇ ਭਾਰ ਪਰ ਰੰਦਾ ਉਹਨਾਂ ਨੂੰ ਸੇਵਾ ਪ੍ਰਾਪਤ ਹੁੰਦੀ ਹੈ ਇਹ ਸਥਾਨ ਕੁਝ ਆਧਾਰ ਨਹੀਂ ਕਿਉਂਕਿ ਧੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਰ ਖਾਲਸਾ ਪੰਥ ਦੀ ਸਾਜਨਾ ਇਸ ਸਥਾਨ ਤੇ ਕੀਤੀ ਸਤਗੁਰਾਂ ਦਾ ਸੂਚਾ ਪਰਿਵਾਰ ਸ਼ਹਿਬਜ਼ਾਦੇ ਜਿਨ੍ਹਾਂ ਦਾ ਬਹੁਤ ਇਤਿਹਾਸ ਹੈ ਉਹ ਇਸ ਸਥਾਨ ਦੇ ਉੱਤੇ ਜਵਾਨ ਹੋਏ ਅਤੇ ਬਹੁਤ ਵੱਡਾ ਇਤਿਹਾਸ ਅਕੀ ਜਾ ਕੇ ਉਹਨਾਂ ਨੇ ਕਿਹਾ ਸੋ ਬਹੁਤ ਵੱਡਾ ਕੇਂਦਰ ਹੈ ਤਕਸਰੀ ਕਿਸਗਰ ਸਾਹਿਬ ਸੇ ਪੰਥ ਦਾ ਤੇ ਇਸ ਨੂੰ ਸਭੁੱਝੇ ਸਿੱਖਾਂ ਦਾ ਘਰ ਕਿਹਾ ਗੁਰਦਵਾਰੀ ਧਰਤੀ ਨੂੰ ਸੋ ਅੱਜ ਮੈਂ ਉਹਨਾਂ ਨੂੰ ਵਧਾਈ ਦਿੰਦਾ ਸਰਦਾਰ ਗੁਰਦੀਪ ਸਿੰਘ ਜੀ ਕੰਗ ਸਾਹਿਬ ਨੂੰ ਇੱਥੇ ਉੱਤੇ ਜਿੰਮੇਵਾਰੀ ਸੰਭਾਲਣ ਤੇ ਅਤੇ ਸਰਦਾਰ ਮਰਕੀਤ ਸਿੰਘ ਜੀ ਜਿਨ੍ਹਾਂ ਨੇ ਬੜੇ ਮਾਣ ਨਾਲ ਜਦੋਂ ਪ੍ਰਧਾਨ ਸਾਹਿਬ ਨੇ ਉਹਨਾਂ ਨੂੰ ਆਪ ਫੋਨ ਕਰਕੇ ਕਿਹਾ ਇਹ ਕੁਝ ਸਤਰਾ ਮੈਂ ਫੈਸਲਾ ਕੀਤਾ ਤੋਂ ਮੈਂ ਕਿਹਾ ਪਗਾਂ ਦੀ ਜਿਵੇਂ ਤਰੁ ਠੀਕ ਲਗਾ ਜਿੱਥੇ ਠੀਕ ਲੱਗਦਾ ਉਵੇਂ ਤੁਹਾਨੂੰ ਫੈਸਲਾ ਕਰਨਾ ਚਾਹੀਦਾ ਤੇ ਮੈਂ ਵੀ ਗਲ ਮਾਨਣਾ ਨਹੀਂ ਕਹਿੰਦਾ ਇਹ ਪਹਿਦੇ ਪ੍ਰਧਾਨ ਹੋਣਗੇ ਜਿਹੜੇ ਕਿਸੇ ਮੈਂਬਰ ਨਾਲ ਸਲਾਹ ਕਰਕੇ ਤੇ ਕੋ ਜਿਹੜਾ ਫੈਸਲਾ ਲੈਂਦੇ ਹੋ ਕਿ ਇਹ ਬਹੁਤ ਵੱਡੀ ਗੱਲ ਹੈ ਇਸ ਵਾਰ ਦੀ ਗੱਲ ਨਹੀਂ ਇੱਕ ਪ੍ਰਧਾਨ ਇੱਕ ਮੈਂਬਰ ਨੂੰ ਹੁੰਦਾ ਪ੍ਰਧਾਨ ਦਾ ਫੈਸਲਾ ਸੁਣਾ ਕੇ ਉਹ ਵੀ ਪਤਾ ਲੱਗਦਾ ਜੋ ਕਾਲੀ ਛਪੀ ਆ ਜਾਂਦਾ ਤੋਂ ਵਕੀਲ ਨੇ ਦੱਸਦੇ ਸੀ ਕਿ ਪ੍ਰਧਾਨ ਜੀ ਦਾ ਫੋਨ ਆਇਆ ਕਿ ਦਾ ਇਸ ਚੀਜ਼ ਦਾ ਮਾਨ ਹੈ ਇਹ ਐਵੇਂ ਫੋਨ ਨਹੀਂ ਆਉਂਦੇ ਜਦੋਂ ਕੋਈ ਸੇਵਾ ਇਮਾਨਦਾਰੀ ਨਾਲ ਤੇ ਪਿਆਰ ਨਾਲ ਕੀਤੀ ਹੋਵੇ ਇੱਕ ਛੋਟਾ ਜਿਹਾ ਵੀ ਬਲਾਗ ਇੱਕ ਛੋਟਾ ਜਿਹਾ ਵੀ ਕਿਰਤ ਜਿਹੜਾ ਕੋਈ ਨਾਮ ਲੱਭੇ ਤੇ ਕੰਮਾਂ ਦੇ ਚਾਰ ਦੁੱਤੇ ਤੇ ਫਿਰ ਤਾਂ ਹੀ ਇਹ ਇੱਕ ਫੋਨ ਹੁੰਦੀ ਆ ਸੋ ਬਹੁਤ ਵਧਾਈ ਸਭ ਮੁਕੀਤ ਸਿੰਘ ਨੂੰ ਸਿਰਵਰ ਨਮੋ ਹੁੰਦੀ ਆ ਗੁੱਦੂ ਵੀ ਸਤਿਗੁਰੂ ਜੀ ਜਿਹੜੀ ਰੰਗੋਰੀਆ ਸੁਰੀਆ ਸਵਾਜੀਆਂ ਦਿੱਤੀਆਂ ਤਰਪ ਪ੍ਰਚਾਰ ਦੀਆਂ ਸੋ ਮੈਂ ਸੂਚੇ ਭਵੰਤ ਗਾ ਨੂੰ ਬੇਨਤੀ ਕਰਦਾ ਕਿ ਆਪਾਂ ਸਾਰਿਆਂ ਨੇ ਸਹਿਜੂਤ ਦੇ ਨਾਲ ਸਾਹਿਦ ਸਿੰਘ ਵੀ ਸਾਡੇ ਐਡੀਸ਼ਨਲ ਮੈਨੇਜਰ ਹੈ ਬਹੁਤ ਹੀ ਸੂਝਵਾਨ ਬੜੇ ਦੇਖਿਆ ਤੇ बड़े मेरठ वाले सारे प्रबंधन ਵਿੱਚ ਜਿਹੜਾ ਉਹ ਸਹਿਯੋਗ ਕਰਦੇ ਆ ਇਲਾਕੇ ਦੀਆਂ ਸਰਪਤਾਵਰ ਦਸਹਦਾਰ राम ਸਿੰਘ ਜੀ ਸਾਡੇ ਬਹੁਤ ਹੀ ਸਨਮਾਨਯੋਗ ਬਾਬਾ ਜਰਨੈਲ ਸਿੰਘ ਜੀ ਉਹ ਸਿੰਘ ਸਾਹਿਬ ਵੀ ਦੇ ਭਾਈ ਭਾਈ ਨੇ ਉਹ ਵੀ ਇਸ ਮੌਕੇ ਤੇ ਹਾਜ਼ਰ ਹੋਇਆ ਸਾਡਾ ਸਤਰਾਪ ਸਿੰਘ ਜੀ ਚੱਟ ਸਾਹਿਬ ਕੁਲਵਿੰਦਰ ਸਿੰਘ ਜੀ ਸਾਡੇ ਸਾਥਕਰ ਵੀ ਸੁਖਤੋਤ ਸਾਹਿਬ ਅਤੇ ਹੋਰ ਜਿਹੜਾ ਸਾਡੇ ਇਨਫੋਰਮੇਸ਼ਨ ਦੇ ਅਫਸਰ ਹਰਪ੍ਰੀਤ ਸਿੰਘ ਜੀ ਤੇ ਜਾਦਾ ਸਾਹਿਬ ਪੱਤਰਕਾਰ ਸਾਰੇ ਜਿੱਕੂਆ ਸਾਹਿਬ ਵੀ ਉਹਨਾਂ ਵੀ ਹੁਣੇ ਪਹੁੰਚ ਆਏ ਜੀ ਸਾਰੇ ਉਹ ਵੀ ਇਸ ਮੌਕੇ ਤੇ ਹਾਜ਼ਰ ਹੋ ਕੇ ਸਰਣ ਵਧਾਈ ਕੀਤੀ ਹੈ ਮਾਈ ਜੁਜੀ ਦਾ ਖਾਲਸਾ